ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਸਾਂਝੇ ਕਰਦੇ ਪਏ ਆ। ਜਿਮਨੀ ਚੋਣਾਂ ਲੁਧਿਆਣਾ ਦੇ ਵਿੱਚ ਹੋ ਨਿਬੜੀਆਂ ਨੇ। ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਲਗਾਤਾਰ ਜਿਮਨੀ ਚੋਣਾਂ ਨੂੰ ਲੈ ਕੇ ਰੌਲਾ ਪਿਆ ਹੋਇਆ ਸੀ ਤੇ ਵੱਖ-ਵੱਖ ਪਾਰਟੀਆਂ ਨੇ ਜਿਹੜਾ ਆ ਆਪਣਾ ਪੂਰਾ ਪ੍ਰਚਾਰ ਕੀਤਾ। ਇਸੇ ਤਰੀਕੇ ਦੇ ਨਾਲ ਜਿਹੜਾ ਆ ਨੀਟੂ ਸ਼ਟਰਾਂ ਵਾਲੇ ਵੀ, ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਦੇ ਨੇ, ਤੇ ਉਹਨਾਂ ਨੇ ਵੀ ਜਿਹੜਾ ਆ ਆਪਣਾ ਖੂਬ ਪ੍ਰਚਾਰ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਕੀਤਾ, ਵੱਖ-ਵੱਖ ਤਰੀਕਿਆਂ ਦੇ ਨਾਲ ਕੀਤਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਨੀਟੂ ਸ਼ਟਰਾਂ ਵਾਲੇ ਦੀ ਇਸ ਕਟਰੀ ਹਾਰ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੂੰ ਆ ਗਿਆ ਗੁੱਸਾ ਤੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਇਹ ਕੰਮ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਨੀਟੂ ਸ਼ਟਰਾਂ ਵਾਲੇ ਨੂੰ ਪਤਾ ਲੱਗਾ, ਪਹਿਲੇ ਦੂਜੇ ਰਾਊਂਡ ਦੇ ਵਿੱਚ ਹੀ ਜਦੋਂ ਉਹਨਾਂ ਦੀਆਂ 2, 4, 5 ਵੋਟਾਂ ਹੀ ਨਿਕਲੀਆਂ ਤਾਂ ਉਹਨਾਂ ਨੂੰ ਗੁੱਸਾ ਆ ਗਿਆ ਤੇ ਫਿਰ 2, 4, 5 ਰਾਊਂਡ ਹੋਰ ਚੱਲਦੇ ਆ ਤੇ 30, 3, 33 ਵੋਟਾਂ ਹੁੰਦੀਆਂ ਨੇ। ਫਿਰ ਅੱਗੇ ਰਾਊਂਡ ਜਦੋਂ ਚੱਲਦੇ ਆ ਤੇ ਕੋਈ ਮਤਲਬ ਕਹਿਣ ਤੋਂ ਭਾਵ ਕੋਈ 70 80 ਵੋਟਾਂ ਹੀ ਨਿਕਲਦੀਆਂ ਨੇ ਤੇ ਉੱਥੇ ਨੀਟੂ ਸ਼ਟਰਾਂ ਵਾਲੇ ਨੂੰ ਆ ਜਾਂਦਾ ਆ ਬਹੁਤ ਜ਼ਿਆਦਾ ਗੁੱਸਾ। ਉਹਦੇ ਜਿਹੜੇ ਸਾਥੀ ਨੇ ਉਸ ਨੂੰ ਜਿਹੜਾ ਆ ਉਹ ਹਾਰ ਪਾਉਂਦੇ ਨੇ, ਉਹਦੇ ਨਾਲ ਖੁਸ਼ੀ ਮਨਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵਾਰੀ ਜਿਹੜਾ ਆ ਉਹ ਕਾਫੀ ਜ਼ਿਆਦਾ ਵੋਟਾਂ ਲੈ ਲਈਆਂ, ਕਿਉਂਕਿ ਕਈ ਵਾਰ ਤਾਂ ਜਿਹੜੀਆਂ ਨੇ ਪੰਜ ਚਾਰ ਵੋਟਾਂ ਹੀ ਨਿਕਲਦੀਆਂ ਨਹੀਂ, ਇਸ ਵਾਰ ਜਿਹੜੀਆਂ 101 ਦੇ ਕਰੀਬ ਜਿਹੜੀਆਂ ਉਹਨਾਂ ਦੀਆਂ ਵੋਟਾਂ ਨਿਕਲ ਆਈਆਂ ਤੇ ਇਸੇ ਕਰਕੇ ਉਹਨਾਂ ਦੇ ਦੋਸਤਾਂ ਨੇ ਉਹਨਾਂ ਨੂੰ, ਉਹਦੇ ਸਾਥੀਆਂ ਨੇ ਹਾਰ ਪਾਏ, ਖੁਸ਼ੀ ਮਨਾਈ। ਪਰ ਹਾਰ ਜਿੱਤ ਕਹਿੰਦੇ ਨੇ ਕਿ ਚਲਦੀ ਰਹਿੰਦੀ ਹੈ, ਹਾਰ ਗਏ ਤੇ ਫਿਰ ਕੀ ਹੋਇਆ, ਪਰ ਉਹਨਾਂ ਦੇ ਸਾਥੀਆਂ ਨੇ ਉਹਨਾਂ ਦੇ ਨਾਲ ਖੁਸ਼ੀ ਮਨਾਉਣੀ ਸ਼ੁਰੂ ਕਰ ਦਿੱਤੀ। ਇਸੇ ਗੱਲ ਦੇ ਉੱਤੇ ਜਿਹੜਾ ਹੈ ਨੀਟੂ ਸ਼ਟਰਾਂ ਵਾਲਿਆਂ ਨੂੰ ਗੁੱਸਾ ਆ ਜਾਂਦਾ। ਤਸਵੀਰਾਂ ਤੁਸੀਂ ਨਾਲ ਦੀ ਨਾਲ ਜਿਹੜਾ ਹੈ ਦੇਖਦੇ ਪਏ ਹੋ। ਦੇਖੋ ਕਿ ਨੀਟੂ ਸ਼ਟਰਾਂ ਵਾਲੇ ਨੂੰ ਜਦੋਂ ਗੁੱਸਾ ਆ ਜਾਂਦਾ ਆ, ਉਹਨਾਂ ਦੇ ਦੋਸਤ ਉਹਨਾਂ ਨੂੰ ਹਾਰ ਪਾ ਰਹੇ ਆ ਤੇ ਲਗਾਤਾਰ ਜਦੋਂ ਉਹਨਾਂ ਨੇ ਹਾਰ ਪਾਉਣੇ ਸ਼ੁਰੂ ਕਰ ਦਿੱਤੇ ਤੇ ਨੀਟੂ ਸ਼ਟਰਾਂ ਵਾਲੇ ਨੂੰ ਜਿਹੜਾ ਆ ਆਪਣੀ ਹਾਰ ਪ੍ਰਤੀ ਗੁੱਸਾ ਆ ਜਾਂਦਾ ਹੈ, ਲੋਕਾਂ ਤੇ ਗੁੱਸਾ ਆ ਜਾਂਦਾ ਤੇ ਇਸੇ ਦੇ ਚਲਦੇ ਉਹਨਾਂ ਨੇ ਬੜੀ ਜ਼ੋਰ ਦੇ ਨਾਲ ਆਪਣੇ ਹੱਥ ਦੇ ਵਿੱਚ ਜਿਹੜਾ ਫੜਿਆ ਹੋਇਆ ਫੋਨ ਸੀ ਉਹ ਸੜਕ ਦੇ ਉੱਤੇ ਪਟਕ ਦਿੱਤਾ ਤੇ ਸੜਕ ਦੇ ਉੱਤੇ ਪਟਕ ਕੇ ਆਪਣਾ ਹੀ ਫੋਨ ਤੋੜ ਦਿੱਤਾ, ਆਪਣੇ ਹੀ ਫੋਨ ਦੇ ਉੱਤੇ ਗੁੱਸਾ ਕੱਢ ਦਿੱਤਾ। ਕਿਉਂ ਕੱਢਿਆ, ਕਿਸ ਲਈ ਕੱਢਿਆ? ਉਹ ਇਹੀ ਹੈ ਕਿ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ ਉਹਦੇ ਵਿੱਚ ਐਮਐਲਏ ਦੀ ਸੀਟ ਲੜ ਰਹੇ ਨੀਟੂ ਸ਼ਟਰਾਂ ਵਾਲੇ ਨੇ ਜਿਹੜੀ ਇਹ ਹਾਰ ਮਿਲਦੀ ਹੈ, ਹਾਰ ਜਾਂਦਾ ਨੀਟੂ ਸ਼ਟਰਾਂ ਵਾਲਾ ਤੇ ਇਸੇ ਹਾਰ ਨੂੰ ਬਰਦਾਸ਼ਤ ਨਾ ਕਰਦੇ ਹੋਏ ਜਿਹੜਾ ਆ ਨੀਟੂ ਸ਼ਟਰਾਂ ਵਾਲੇ ਨੇ ਤੋੜ ਦਿੱਤਾ ਆਪਣਾ ਫੋਨ। ਇਹ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ। ਲਗਾਤਾਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਕਿ ਜਿੱਥੇ ਨੀਟੂ ਸ਼ਟਰਾਂ ਵਾਲੇ ਨੇ ਜਿਹੜਾ ਆ ਆਪਣਾ ਫੋਨ ਹੀ ਤੋੜ ਦਿੱਤਾ ਤੇ ਫੋਨ ਤੋੜ ਕੇ ਜਿਹੜਾ ਆ ਆਪਣਾ ਗੁੱਸਾ ਜ਼ਾਹਰ ਕੀਤਾ ਆਪਣੀ ਆਡੀਅੰਸ ਦੇ ਪ੍ਰਤੀ। ਬਹੁਤ ਸਾਰੇ ਲੋਕ ਨੀਟੂ ਸ਼ਟਰਾਂ ਵਾਲੇ ਦੇ ਕੰਟੈਂਟ ਵੇਖਦੇ ਨੇ, ਹਾਸਾ ਵੇਖਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਜਦੋਂ ਉਹ ਵੋਟਾਂ ਦੇ ਉੱਤੇ ਖੜ ਜਾਂਦਾ ਆ ਤੇ ਉਦੋਂ ਕੁਝ ਹੋਰ ਹੀ ਤਰ੍ਹਾਂ ਦੇ ਜਿਹੜੇ ਨੇ ਹਾਸੋਹੀਣੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਕਰਕੇ ਜਿਹੜਾ ਨੀਟੂ ਸ਼ਟਰਾਂ ਵਾਲੇ ਨੂੰ ਇੱਕ ਵਾਰੀ ਫੇਰ ਤੋਂ ਹਾਰ ਦਾ ਮੂੰਹ ਦੇਖਣਾ ਪਿਆ ਆ। ਪਰ ਨੀਟੂ ਸ਼ਟਰਾਂ ਵਾਲੇ ਨੇ ਆਪਣੀ ਹਾਰ ਨੂੰ ਵੀ ਦੇਖਦੇ ਹੋਏ, ਹੁਣ ਤੱਕ ਜਿਹੜਾ ਆ ਬਹੁਤ ਵਾਰੀ ਹਾਰੇ, ਪਰ ਫੇਰ ਵੀ ਕਿਤੇ ਨਾ ਕਿਤੇ ਉਹ ਜਿਹੜਾ ਆ ਮੈਦਾਨ ਨਹੀਂ ਛੱਡਦੇ, ਹਰ ਵਾਰ ਮੈਦਾਨ ਦੇ ਵਿੱਚ ਆ ਜਾਂਦੇ ਆ। ਤੇ ਇਸ ਵਾਰ ਵੀ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਨੀਟੂ ਸ਼ਟਰਾਂ ਨੇ ਹਾਰ ਦਾ ਮੂੰਹ ਦੇਖਿਆ ਤੇ ਨਾਲ ਦੀ ਨਾਲ ਹੀ ਆਪਣਾ ਫੋਨ ਤੋੜ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਨੀਟੂ ਸ਼ਟਰਾਂ ਬਾਰੇ? ਇੱਕ ਕਮੈਂਟ ਜ਼ਰੂਰ ਕਰਿਓ ਤੇ ਚੰਗਾ ਕਮੈਂਟ ਕਰਨ ਦੀ ਕੋਸ਼ਿਸ਼ ਕਰਿਓ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ ਅਗਲੀ ਖਬਰ ਦੇ ਨਾਲ। ਧੰਨਵਾਦ।